ਗਲੋਬਲ ਵਾਰਮਿੰਗ ਆ, ਟੈਂਪਰੇਚਰ ਵੱਧ ਰਿਹਾ, ਤਾਂ ਉਹਦੇ ਨਾਲ ਨਾਲ ਜਿਹੜੇ ਪ੍ਰੈਸ਼ਰ ਪੈਟਰਨਸ ਚੇਂਜ ਹੁੰਦੇ ਨੇ, ਉਹਦੇ ਨਾਲ ਵਿੰਡ ਪੈਟਰਨਸ ਚੇਂਜ ਹੁੰਦੇ ਨੇ, ਮੌਨਸੂਨ ਸਰਕੂਲੇਸ਼ਨ ਵੀ ਉਹਦੇ ਨਾਲ ਹੀ ਜੁੜਿਆ ਹੋਇਆ। ਸੋ ਇਸ ਤਰ੍ਹਾਂ ਦੀ ਜਿਹੜੀ ਵੇਰੀਏਬਿਲਿਟੀ ਅਸੀਂ ਕਹਿ ਸਕਦੇ ਹਾਂ ਕਿ ਗਲੋਬਲ ਵਾਰਮਿੰਗ ਔਰ ਕਲਾਈਮੇਟ ਚੇਂਜ ਕਰਕੇ ਹੀ ਇਸ ਤਰ੍ਹਾਂ ਦੀਆਂ ਵੇਰੀਏਸ਼ਨ ਸਾਨੂੰ ਦੇਖਣ ਨੂੰ ਮਿਲ ਰਹੀ ਹੈ। ਮੌਨਸੂਨ ਵਿਦਡਰਾਲ ਦਾ ਜਿਹੜਾ ਸਟਾਰਟ ਪੰਜ ਛੇ ਦਿਨ ਪਹਿਲਾਂ ਹੋ ਗਿਆ ਸੀਗਾ ਔਰ ਹੁਣ ਪ੍ਰੋਪਰ ਉਹਦੀ ਰਿਸੀਡਿੰਗ ਹੋ ਗਈ ਹੈ। ਸੋ ਉਹਦੇ ਕਰਕੇ ਵੀ ਜਿਹੜਾ ਸਕਾਈ ਕੰਡੀਸ਼ਨਸ ਕਾਫੀ ਕਲੀਅਰ ਨੇ ਔਰ ਉਹਦੇ ਨਾਲ ਇੰਟੈਂਸ ਜਿਹੜੀ ਹੀਟ ਹੋ ਰਹੀ ਹੈ। ਹਰ ਸਾਲ ਸਾਨੂੰ ਨਵੇਂ ਪੈਟਰਨ, ਚਾਹੇ ਉਹ ਟੈਂਪਰੇਚਰ ਆ, ਚਾਹੇ ਉਹ ਰੇਨਫਾਲ ਆ, ਉਹਦੇ ਦੇਖਣ ਨੂੰ ਮਿਲ ਰਹੇ ਨੇ ਔਰ ਇਹ ਸਾਰਾ ਕੁਝ ਕਿਤੇ ਨਾ ਕਿਤੇ ਗਲੋਬਲ ਵਾਰਮਿੰਗ ਔਰ ਕਲਾਈਮੇਟ ਚੇਂਜ ਨਾਲ ਹੀ ਜੁੜਿਆ ਹੋਇਆ, ਕਿਉਂਕਿ ਜਿਵੇਂ ਜਿਵੇਂ ਵਾਰਮਿੰਗ ਹੋ ਰਹੀ ਹੈ, ਟੈਂਪਰੇਚਰ ਇੱਕ ਜਿਹੜਾ ਮੇਨ ਕੰਟਰੋਲ ਹੈ, ਜਿਹੜੇ ਬਾਕੀ ਸਾਰੇ ਵੈਦਰ ਪੈਰਾਮੀਟਰ ਨੂੰ ਕੰਟਰੋਲ ਕਰਦਾ, ਇੱਕ ਮੇਨ ਫੈਕਟਰ ਹੈ।
ਅਗਰ ਗੱਲ ਕਰੀਏ ਅ, ਪੰਜਾਬ ਦੇ ਵਿੱਚ ਲਗਾਤਾਰ ਮੌਸਮ ਦੇ ਵਿੱਚ ਬਦਲਾਵ ਦਿਖਾਈ ਦੇ ਰਿਹਾ ਹੈਗਾ ਔਰ ਖਾਸ ਕਰਕੇ ਸੈਪਟੈਂਬਰ ਲਾਸਟ ਵੀਕ ਚੱਲ ਰਿਹਾ ਹੈ ਔਰ ਇਹਦੇ ਵਿੱਚ ਹਲੇ ਵੀ ਤਿੱਖੀ ਧੁੱਪ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਲੋਕ ਗਰਮੀ ਤੋਂ ਪਰੇਸ਼ਾਨ ਹੋ ਰਹੇ ਨੇ। ਕੀ ਇਹ ਜਿਹੜਾ ਵੈਦਰ ਹੈ ਚੇਂਜ ਹੋ ਰਿਹਾ ਹੈ ਜਾਂ ਫਿਰ ਕਲਾਈਮੇਟ ਦੇ ਵਿੱਚ ਹੀ ਜਿਹੜਾ ਹੈ ਚੇਂਜਸ ਆ ਰਹੀਆਂ ਨੇ? ਪਵਨੀਤ ਕੌਰ ਮੈਮ ਮੇਰੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਮੌਸਮ ਵਿਗਿਆਨੀ ਨੇ। ਮੈਮ, ਬਹੁਤ ਬਹੁਤ ਸਵਾਗਤ Ludhiana live.
Thank you ਜੀ।
ਅੱਛਾ ਮੈਮ, ਕੀ ਲੱਗ ਰਿਹਾ ਹੈਗਾ ਹੈ ਕਿ ਸੈਪਟੈਂਬਰ ਐਂਡ ਆਪਾਂ ਦੇਖ ਰਹੇ ਹੈਗੇ ਹਾਂ, ਹਲੇ ਵੀ ਇੰਨੀ ਜ਼ਿਆਦਾ ਗਰਮੀ ਹੈ, ਹਾਲਾਂਕਿ ਹਿਊਮਿਡਿਟੀ ਥੋੜ੍ਹੀ ਘੱਟ ਹੈ ਲੇਕਿਨ ਗਰਮੀ ਬਹੁਤ ਜ਼ਿਆਦਾ ਮਹਿਸੂਸ ਕੀਤੀ ਜਾ ਰਹੀ ਹੈ। ਕੀ ਆ ਇਹ ਵੈਦਰ ਦੇ ਵਿੱਚ ਥੋੜ੍ਹੀਆਂ ਚੇਂਜਸ ਹੈ ਜਾਂ ਪ੍ਰੋਪਰ ਕਲਾਈਮੇਟ ਹੀ ਚੇਂਜ ਹੋ ਰਿਹਾ?
ਜੀ, ਕਿਉਂਕਿ ਕਲਾਈਮੇਟ ਚੇਂਜ ਤਾਂ ਹੋ ਹੀ ਰਿਹਾ, ਉਹਦੇ ਨਾਲ ਜਿਹੜੀ ਵੈਦਰ ਵੇਰੀਏਬਿਲਿਟੀ ਵੀ ਕਾਫੀ ਜ਼ਿਆਦਾ ਹੈਗੀ ਆ। ਹੁਣ ਜੇ ਅਸੀਂ ਪਿਛਲੇ ਸਾਲਾਂ ਦਾ ਵੀ ਡੇਟਾ ਦੇਖੀਏ ਤਾਂ ਕਾਫੀ ਜਿਹੜਾ ਵੈਦਰ ਦੇ ਵਿੱਚ ਹਰ ਸਾਲ ਹੀ ਜਿਹੜੇ ਉਤਾਰ ਚੜ੍ਹਾਅ ਕਾਫੀ ਆ ਰਹੇ ਨੇ ਔਰ ਹਰ ਵਾਰੀ ਸਾਨੂੰ ਇੱਕ ਨਵੀਂ ਤਰ੍ਹਾਂ ਦਾ ਪੈਟਰਨ ਵੈਦਰ ਦਾ ਦੇਖਣ ਨੂੰ ਮਿਲ ਰਿਹਾ। ਸੋ ਵੈਦਰ ਵੇਰੀ ਵੇਰੀਏਬਿਲਿਟੀ ਨੋ ਡਾਊਟ ਬਹੁਤ ਵਧੀ ਹੋਈ ਹੈ, ਪਰ ਇਹ ਸਾਰਾ ਕੁਝ ਗਲੋਬਲ ਵਾਰਮਿੰਗ ਔਰ ਕਲਾਈਮੇਟ ਚੇਂਜ ਹੋ ਰਿਹਾ ਜਿਹੜਾ, ਉਹਦੇ ਨਾਲ ਹੀ ਅਸੀਂ ਇਹਨੂੰ ਕਿਤੇ ਨਾ ਕਿਤੇ ਜੋੜ ਸਕਦੇ ਹਾਂ। ਔਰ ਸੈਕੰਡਲੀ ਇਹ ਹੈ ਕਿ ਰੀਜਨ ਦੇ ਵਿੱਚੋਂ ਮੌਨਸੂਨ ਵਿਦਡਰਾ ਹੋ ਚੁੱਕੀ ਹੈ। ਸੋ ਜਿਹੜਾ ਕੱਲ੍ਹ ਮੌਨਸੂਨ ਪੰਜਾਬ 'ਚੋਂ ਪੂਰੀ ਤਰ੍ਹਾਂ ਨਾਲ ਵਿਦਡਰਾ ਹੋ ਗਈ ਹੈ ਔਰ ਉਹ ਵੀ ਇੱਕ ਰੀਜ਼ਨ ਹੈ, ਕਿਉਂਕਿ ਮੌਨਸੂਨ ਵਿਦਡਰਾਲ ਦਾ ਜਿਹੜਾ ਸਟਾਰਟ ਪੰਜ ਛੇ ਦਿਨ ਪਹਿਲਾਂ ਹੋ ਗਿਆ ਸੀਗਾ ਔਰ ਹੁਣ ਪ੍ਰੋਪਰ ਉਹਦੀ ਰਿਸੀਡਿੰਗ ਹੋ ਗਈ ਹੈ। ਸੋ ਉਹਦੇ ਕਰਕੇ ਵੀ ਜਿਹੜਾ ਸਕਾਈ ਕੰਡੀਸ਼ਨਸ ਕਾਫੀ ਕਲੀਅਰ ਨੇ ਪਿਛਲੇ ਦਿਨਾਂ ਤੋਂ, ਕਿਉਂਕਿ ਮੌਨਸੂਨ ਸਿਸਟਮ ਸਿਸਟਮ ਦੀ ਐਕਟੀਵਿਟੀ ਜਿਹੜੀ ਉਹ ਹੋ ਚੁੱਕੀ ਹੈ, ਉਹ ਖਤਮ ਹੈ ਹੁਣ। ਸੋ ਇਹ ਵੀ ਇੱਕ ਰੀਜ਼ਨ ਹੈ ਕਿ ਜਿਹੜੀ ਕਲੀਅਰ ਸਕਾਈ ਕੰਡੀਸ਼ਨਸ ਨੇ ਔਰ ਉਹਦੇ ਨਾਲ ਇੰਟੈਂਸ ਜਿਹੜੀ ਹੀਟ ਹੋ ਰਹੀ ਹੈ ਔਰ ਡੇ ਟਾਈਮ ਔਰ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਲਗਭਗ ਦੋ ਡਿਗਰੀ ਸੈਂਟੀਗ੍ਰੇਡ ਉੱਪਰ ਚੱਲ ਰਹੇ ਨੇ।
ਅੱਛਾ ਮੈਮ, ਜਿਸ ਤਰ੍ਹਾਂ ਤੁਸੀਂ ਕਿਹਾ ਹੈ ਕਿ ਅ, ਜਿਹੜਾ ਮੌਨਸੂਨ ਜਿਹੜਾ ਹੈ ਜਾ ਚੁੱਕਿਆ ਹੈਗਾ, ਵਿਡਰਾਲ ਹੋ ਗਿਆ। ਅੱਛਾ, ਹੁਣ ਕੀ ਆਉਣ ਵਾਲੇ ਆਪਾਂ ਕਹਿ ਦਿੰਦੇ ਨਾ ਕਿ ਲਾਸਟ ਦੇ ਵਿੱਚ ਕੁਝ ਬਰਸਾਤਾਂ ਹੁੰਦੀਆਂ ਨੇ ਤਾਂ ਕਿਤੇ ਜਾ ਕੇ ਸਰਦੀ ਦੀ ਸ਼ੁਰੂਆਤ ਹੁੰਦੀ ਹੈ, ਕਿਆ ਇਹ ਥੋੜ੍ਹਾ ਦੇਖਣ ਨੂੰ ਮਿਲੇਗਾ ਕਿ ਹਲੇ ਕੁਝ ਸਮੇਂ ਬਾਅਦ ਜਾਂ ਕਹੀਏ ਦਸ ਪੰਦਰਾਂ ਦਿਨਾਂ ਦੇ ਅੰਦਰ ਕੋਈ ਬਰਸਾਤ ਹੋ ਸਕਦੀ ਹੈਗੀ ਹੈ, ਬਾਰਿਸ਼ ਹੋ ਸਕਦੀ ਹੈ?
ਜੀ, ਜੇ ਅਸੀਂ ਟੈਂਪਰੇਚਰ ਦੇਖੀਏ ਤਾਂ ਉਹ ਅਸੀਂ ਨੀਅਰ ਨਾਰਮਲ ਕਹਿ ਸਕਦੇ ਹਾਂ, ਕਿਉਂਕਿ ਲਗਭਗ ਦੋ ਡਿਗਰੀ ਸੈਂਟੀਗ੍ਰੇਡ ਦਾ ਫਰਕ ਹੈ। ਡੇ ਟਾਈਮ ਟੈਂਪਰੇਚਰ ਕੱਲ੍ਹ ਪੈਂਤੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਤੇਈ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਬਾਰਿਸ਼ ਦੀ ਗੱਲ ਕਰੀਏ ਤਾਂ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਮੌਨਸੂਨ ਦਾ ਵਿਦਡਰਾਅਲ ਰੀਜਨ ਦੇ ਵਿੱਚੋਂ ਹੋ ਚੁੱਕਿਆ ਔਰ ਫਿਲਹਾਲ ਕੋਈ ਡਬਲਿਊ ਡੀ ਸਿਸਟਮ ਵੀ ਐਕਟਿਵ ਨਹੀਂ ਹੈ। ਸੋ ਫਿਲਹਾਲ ਆਉਣ ਵਾਲੇ ਜਿਹੜੇ ਪੰਜ ਛੇ ਦਿਨ ਨੇ, ਉਹਨਾਂ ਦੇ ਵਿੱਚ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ। ਸੋ ਇਸੇ ਤਰ੍ਹਾਂ ਕਲੀਅਰ ਔਰ ਡਰਾਈ ਜਿਹੜੀਆਂ ਵੈਦਰ ਕੰਡੀਸ਼ਨਸ ਉਹ ਪ੍ਰੀਵੇਲ ਕਰ ਸਕਦੀਆਂ ਨੇ।
ਇਹ ਇਸ ਤਰ੍ਹਾਂ ਦੀ ਵੈਦਰ ਕੰਡੀਸ਼ਨਸ ਜਿਹੜੀਆਂ ਚੱਲ ਰਹੀਆਂ ਨੇ, ਆਪਾਂ ਜਿਸ ਤਰ੍ਹਾਂ ਤੁਸੀਂ ਪਿੱਛ- ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈਗਾ, ਇਹਦਾ ਗਲੋਬਲ ਵਾਰਮਿੰਗ ਨਾਲ ਕਿੰਨਾ ਕੁ ਮੈਮ ਇਫੈਕਟ ਹੋਏਗਾ ਔਰ ਕਿੰਨਾ ਕੁ ਆਪਾਂ ਉੱਤਰ ਭਾਰਤ ਦੀ ਅਗਰ ਪੂਰੇ ਦੀ ਗੱਲ ਕਰ ਲਿਆ, ਪੰਜਾਬ ਨਹੀਂ ਤਾਂ ਉੱਤਰ ਭਾਰਤ 'ਚ ਕਿੰਨਾ ਕੁ ਅਸਰ ਦੇਖਣ ਨੂੰ ਮਿਲ ਰਿਹਾ ਹੈ?
ਜੀ, ਐਕਚੁਅਲੀ ਜੇ ਅਸੀਂ ਵੈਦਰ ਵੇਰੀਏਬਿਲਿਟੀ ਦੀ ਗੱਲ ਕਰੀਏ, ਜਿਵੇਂ ਮੈਂ ਪਹਿਲਾਂ ਕਿਹਾ ਕਿ ਜਿਹੜੀਆਂ ਵੇਰੀਏਸ਼ਨਸ ਬਹੁਤ ਵੈਦਰ 'ਚ ਵੱਧ ਗਈਆਂ ਨੇ, ਹਰ ਸਾਲ ਸਾਨੂੰ ਨਵੇਂ ਪੈਟਰਨ, ਚਾਹੇ ਉਹ ਟੈਂਪਰੇਚਰ ਆ, ਚਾਹੇ ਉਹ ਰੇਨਫਾਲ ਆ, ਉਹਦੇ ਦੇਖਣ ਨੂੰ ਮਿਲ ਰਹੇ ਨੇ। ਔਰ ਇਹ ਸਾਰਾ ਕੁਝ ਕਿਤੇ ਨਾ ਕਿਤੇ ਗਲੋਬਲ ਵਾਰਮਿੰਗ ਔਰ ਕਲਾਈਮੇਟ ਚੇਂਜ ਨਾਲ ਹੀ ਜੁੜਿਆ ਹੋਇਆ, ਕਿਉਂਕਿ ਜਿਵੇਂ ਜਿਵੇਂ ਵਾਰਮਿੰਗ ਹੋ ਰਹੀ ਹੈ, ਟੈਂਪਰੇਚਰ ਇੱਕ ਜਿਹੜਾ ਮੇਨ ਕੰਟਰੋਲ ਹੈ, ਜਿਹੜੇ ਬਾਕੀ ਸਾਰੇ ਵੈਦਰ ਪੈਰਾਮੀਟਰ ਨੂੰ ਕੰਟਰੋਲ ਕਰਦਾ, ਇੱਕ ਮੇਨ ਫੈਕਟਰ ਹੈ। ਕਿਉਂਕਿ ਜਦੋਂ ਟੈਂਪਰੇਚਰ ਦੇ ਵਿੱਚ ਚੇਂਜ ਆਉਂਦੀ ਹੈ, ਟੈਂਪਰੇਚਰ ਦੇ ਜਿਵੇਂ ਗਲੋਬਲ ਵਾਰਮਿੰਗ ਆ, ਟੈਂਪਰੇਚਰ ਵੱਧ ਰਿਹਾ, ਤਾਂ ਉਹਦੇ ਨਾਲ ਨਾਲ ਜਿਹੜੇ ਪ੍ਰੈਸ਼ਰ ਪੈਟਰਨਸ ਚੇਂਜ ਹੁੰਦੇ ਨੇ, ਉਹਦੇ ਨਾਲ ਵਿੰਡ ਪੈਟਰਨਸ ਚੇਂਜ ਹੁੰਦੇ ਨੇ, ਮੌਨਸੂਨ ਸਰਕੂਲੇਸ਼ਨ ਵੀ ਉਹਦੇ ਨਾਲ ਹੀ ਜੁੜਿਆ ਹੋਇਆ। ਸੋ ਇਸ ਤਰ੍ਹਾਂ ਦੀ ਜਿਹੜੀ ਵੇਰੀਏਬਿਲਿਟੀ ਅਸੀਂ ਕਹਿ ਸਕਦੇ ਹਾਂ ਕਿ ਗਲੋਬਲ ਵਾਰਮਿੰਗ ਔਰ ਕਲਾਈਮੇਟ ਚੇਂਜ ਕਰਕੇ ਹੀ ਇਸ ਤਰ੍ਹਾਂ ਦੀਆਂ ਵੇਰੀਏਸ਼ਨ ਸਾਨੂੰ ਦੇਖਣ ਨੂੰ ਮਿਲ ਰਹੀਆਂ ਨੇ।
ਬਿਲਕੁਲ, ਅ, ਅਗਰ ਗੱਲ ਕਰਾਂ ਐਜ਼ ਏ ਮੌਸਮ ਵਿਗਿਆਨੀ, ਤੁਸੀਂ ਕੀ ਅ, ਦੇਖ ਰਹੇ ਹੈਗੇ ਹੋ ਕਿ ਜਿਹੜਾ ਹੁਣ ਇਹ ਪੈਟਰਨ ਚੱਲ ਰਿਹਾ ਹੈਗਾ ਤਾਂ ਕੀ ਕਿਆ ਟੈਂਪਰੇਚਰ ਦੇ ਵਿੱਚ ਕਿੰਨਾ ਕੁ ਵਾਧਾ ਜਿਹੜਾ ਆ, ਆਪਾਂ ਗੱਲ ਕਰ ਲਈਏ ਪਿਛਲੇ ਸਾਲਾਂ ਤੋਂ ਲੈ ਕੇ ਹੁਣ ਤੱਕ ਦਾ, ਤਾਂ ਗਲੋਬਲ ਵਾਰਮਿੰਗ ਨੇ ਕਿੰਨਾ ਇਫੈਕਟ ਪਾਇਆ, ਨਾਰਮਲ ਕੀ ਸੀਗਾ ਔਰ ਕਿਆ ਦੋ, ਤਿੰਨ, ਚਾਰ ਕਿੰਨੇ ਡਿਗਰੀ ਤੱਕ ਹੁਣ ਇਹ ਇਨਕਰੀਜ਼ ਸਾਨੂੰ ਦੇਖਣ ਨੂੰ ਮਿਲੇਗੀ?
ਜੀ, ਜੇ ਅਸੀਂ ਕਰੰਟ ਕੰਡੀਸ਼ਨਸ ਦੇਖੀਏ ਤਾਂ ਜਿਵੇਂ ਮੈਂ ਦੱਸਿਆ ਕਿ ਅੱਜ ਅਸੀਂ ਕੱਲ੍ਹ ਦੀ ਗੱਲ ਹੀ ਕਰੀਏ ਤਾਂ ਬੱਤੀ ਪੁਆਇੰਟ ਸੱਤ degree centigrade normal temperature day time ਹੈ, ਪਰ ਅਸੀਂ ਪੈਂਤੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ, ਸੋ ਦੋ ਪੁਆਇੰਟ ਤਿੰਨ ਡਿਗਰੀ ਨਾਰਮਲ ਤੋਂ ਉੱਪਰ ਰਿਹਾ। ਸੋ ਜੇ ਅਸੀਂ ਕਲਾਈਮੇਟ ਚੇਂਜ ਦੀ ਗੱਲ ਕਰੀਏ, ਬੜੀਆਂ ਰਿਪੋਰਟਸ ਨੇ ਆਈ ਪੀ ਸੀ ਸੀ ਦੀਆਂ ਵੀ, ਸੋ ਜਿਹਦੇ ਵਿੱਚ ਹੈ ਕਿ ਟੈਂਪਰੇਚਰ ਉਹਦਾ ਮੈਗਨੀਟਿਊਡ ਤਾਂ ਅਲੱਗ-ਅਲੱਗ ਰੀਜਨਸ ਦੇ ਵਿੱਚ ਅਲੱਗ-ਅਲੱਗ ਹੋ ਸਕਦਾ, ਪਰ ਅਦਰਵਾਈਜ਼ ਜਿਹੜੀ ਵਾਰਮਿੰਗ ਸਾਰੇ ਪਾਸੇ ਹੋ ਰਹੀ ਹੈ।
ਅੱਛਾ, ਇਹ ਇਹ ਕਿਉਂ ਹੋ ਰਿਹਾ ਮੈਮ ਕਿ ਕਿਸੇ ਸਾਲ ਬਹੁਤ ਜ਼ਿਆਦਾ ਸਰਦੀ ਆਪਾਂ ਦੇਖਦੇ ਹੈਗੇ ਹਾਂ, ਕਿਸੇ ਸਾਲ ਬਿਲਕੁਲ ਵੀ ਸਰਦੀ ਨਹੀਂ ਹੁੰਦੀ ਔਰ ਅ, ਮੌਸਮ ਬੜਾ ਨਾਰਮਲ ਜਿਹਾ ਰਹਿ ਜਾਂਦਾ, ਗਰਮੀ ਹੀ ਮਹਿਸੂਸ ਕੀਤੀ ਜਾਂਦੀ ਹੈ ਉਸੇ ਤਰ੍ਹਾਂ? ਔਰ ਪਿੱਛੇ ਤੁਸੀਂ ਦੇਖਿਆ ਪੰਜਾਬ ਦੇ ਵਿੱਚ ਤਾਂ ਹੜ੍ਹਾਂ ਵਰਗੀ ਵੀ ਸਥਿਤੀ ਬਣ ਗਈ, ਬਾਰਿਸ਼ਾਂ ਨੇ ਇੰਨਾ ਕੀਤਾ, ਉਸ ਦੇ ਬਾਵਜੂਦ ਕਿਤੇ ਨਾ ਕਿਤੇ ਜੋ ਸਰਦੀ ਕਹਿ ਰਹੇ ਸੀਗੇ ਕਿ ਇਸ ਵਾਰ ਵੱਧ ਹੋਏਗੀ, ਉਹ ਕਿਤੇ ਦੇਖਣ ਨੂੰ ਨਹੀਂ ਮਿਲ ਰਹੀ। ਕਿਆ ਇਸ ਵਾਰ ਜਿਹੜੀ ਹੈ ਕੀ ਕੰਡੀਸ਼ਨਸ ਰਹਿਣਗੀਆਂ ਵਿੰਟਰ ਦੀਆਂ?
ਜੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿਵੇਂ ਜਿਵੇਂ ਵਾਰਮਿੰਗ ਹੋ ਰਹੀ ਆ, ਬਾਕੀ ਸਾਰੇ ਵੈਦਰ ਪੈਟਰਨਸ ਉਹਦੇ ਨਾਲ ਜੁੜੇ ਹੋਏ ਨੇ। ਸੋ ਗਲੋਬਲ ਵਾਰਮਿੰਗ ਹੀ ਇੱਕ ਮੇਨ ਰੀਜ਼ਨ ਹੈ ਜਿਹਦੇ ਕਰਕੇ ਐਕਸਟਰੀਮ ਵੈਦਰ ਇਵੈਂਟਸ ਜ਼ਿਆਦਾ ਹੋ ਰਹੀਆਂ ਨੇ, ਚਾਹੇ ਉਹ ਹੀਟ ਵੇਵਸ ਨੇ, ਚਾਹੇ ਕੋਲਡ ਵੇਵਸ ਨੇ, ਫਲੱਡਸ ਨੇ, ਡਰਾਊਟਸ ਨੇ। ਇਹ ਸਾਰੀਆਂ ਐਕਸਟਰੀਮ ਵੈਦਰ ਇਵੈਂਟਸ ਜਿਹੜਾ ਗਲੋਬਲ ਵਾਰਮਿੰਗ ਦਾ ਹੀ ਨਤੀਜਾ ਹੈ ਕਿ ਇਹਦੇ ਕਰਕੇ ਹੋ ਰਹੀਆਂ ਨੇ।
ਕੀ ਐਨਾਲਾਈਜ਼ ਕਰ ਰਹੇ ਹੋ ਮੈਮ ਕਿ ਮੌਸਮ ਦੇ ਵਿੱਚ ਇਹ ਇੱਕ ਗਲੋਬਲ ਵਾਰਮਿੰਗ ਫੈਕਟਰ ਹੈ, ਨੋ ਡਾਊਟ ਹੈ, ਬਟ ਗਲੋਬਲ ਵਾਰਮਿੰਗ ਦੇ ਪਿੱਛੇ ਜੋ ਤੁਸੀਂ ਨੋਟ ਕਰ ਰਹੇ ਹੋਵੋਗੇ ਐਜ਼ ਏ ਵਿਗਿਆਨੀ ਕਿ ਕਿਆ ਪੋਲੂਸ਼ਨ ਜਾਂ ਫਿਰ ਸਾਡੇ ਖੁਦ ਦੀ ਜਿਹੜੀ ਡੇ ਜਿਹੜੀ ਰੋਜ਼ਮੱਰਾ ਦੀ ਜ਼ਿੰਦਗੀ ਜੀਣ ਦਾ ਤਰੀਕਾ, ਇਹ ਕੀ ਚੀਜ਼ ਜਿਹੜੀ ਜ਼ਿਆਦਾ ਤੁਹਾਨੂੰ ਲੱਗਦਾ ਮੌਸਮ ਵਿਗਿਆਨੀ ਦੇ ਤੌਰ ਤੇ ਕਿ ਇਫੈਕਟ ਕਰ ਰਹੀ ਹੈ?
ਬਿਲਕੁਲ ਜੀ, ਕਿਉਂਕਿ ਜੇ ਅਸੀਂ ਪ੍ਰੈਜ਼ੈਂਟ ਕੰਡੀਸ਼ਨਸ ਦੇਖੀਏ ਤਾਂ ਗਲੋਬਲ ਵਾਰਮਿੰਗ ਜਿੰਨੀ ਹੋ ਰਹੀ ਹੈ, ਉਹ ਜ਼ਿਆਦਾਤਰ ਹਿਊਮਨ ਐਕਟੀਵਿਟੀਜ਼ ਕਰਕੇ ਹੀ ਹੋ ਰਹੀ ਹੈ। ਜਿਵੇਂ ਜਿਵੇਂ ਹਵਾ ਦੇ ਵਿੱਚ ਪੋਲਿਊਸ਼ਨ ਜ਼ਿਆਦਾ ਹੋ ਰਿਹਾ, ਵਹੀਕਲਸ ਦੀ ਗਿਣਤੀ ਵੱਧ ਰਹੀ ਆ, ਲੈਂਡ ਯੂਜ਼ ਚੇਂਜਸ ਹੋ ਰਹੀਆਂ ਨੇ ਜ਼ਿਆਦਾ ਤੋਂ, ਜਿਹੜੇ ਜਿਵੇਂ ਸਿਟੀਜ਼ ਦੀ ਫੈਲਾਅ ਸਿਟੀਜ਼ ਦਾ ਬਹੁਤ ਹੋ ਰਿਹਾ, ਔਰ ਜਿਹੜੀ ਜ਼ਮੀਨ, ਜਿਹੜਾ ਏਰੀਆ ਪਹਿਲਾਂ ਵੈਜੀਟੇਸ਼ਨ ਦੇ ਅੰਡਰ ਸੀ, ਉਹ ਹੁਣ ਅਰਬਨਾਈਜੇਸ਼ਨ ਹੋ ਰਹੀ ਆ, ਕੋਲੋਨਾਈਜੇਸ਼ਨ ਹੋ ਰਹੀ ਆ। ਸੋ ਉਸ ਤਰ੍ਹਾਂ ਦੀਆਂ ਜਿਹੜੀਆਂ land use, land cover changes ਹੁੰਦੀਆਂ ਨੇ, ਸੋ ਹਰ ਤਰ੍ਹਾਂ ਨਾਲ ਹੀ ਐਮਿਸ਼ਨਸ ਗ੍ਰੀਨ ਹਾਊਸ ਗੈਸਸ ਦੇ ਬਹੁਤ ਵੱਧ ਰਹੇ ਨੇ। ਸੋ ਪ੍ਰੈਜ਼ੈਂਟ ਡੇ ਜੋ ਗਲੋਬਲ ਵਾਰਮਿੰਗ ਔਰ ਕਲਾਈਮੇਟ ਚੇਂਜ ਹੋ ਰਿਹਾ, ਇਹ ਮੇਨਲੀ ਕਿਉਂਕਿ ਹਿਊਮਨ ਐਕਟੀਵਿਟੀਜ਼, ਆਪਾਂ ਡਿਵੈਲਪਮੈਂਟ ਤਾਂ ਕਹਿੰਦੇ ਹਾਂ, ਬਟ ਡਿਵੈਲਪਮੈਂਟ ਦੇ ਕਰਕੇ ਐਮਿਸ਼ਨਸ ਅਸੀਂ ਬਹੁਤ ਵਧਾ ਰਹੇ ਹਾਂ। ਸੋ ਇਹੀ ਇੱਕ ਵੱਡਾ ਰੀਜ਼ਨ ਆ ਜਿਹਦੇ ਕਰਕੇ ਐਮਿਸ਼ਨਸ ਗ੍ਰੀਨ ਹਾਊਸ ਗੈਸਸ ਦੀਆਂ ਜ਼ਿਆਦਾ ਹੋ ਰਹੀਆਂ ਨੇ ਔਰ ਗਲੋਬਲ ਵਾਰਮਿੰਗ ਹੋ ਰਹੀ ਹੈ।
ਜੀ, ਕੁਝ ਸੁਜੈਸਟ ਕਰਨਾ ਚਾਹੋਗੇ ਪਬਲਿਕ ਨੂੰ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਆਪਣਾ ਯੋਗਦਾਨ ਪਾ ਕੇ ਕੋਈ ਕਿਤੇ ਨਾ ਕਿਤੇ ਜਿਹੜਾ ਇਸ ਗਲੋਬਲ ਵਾਰਮਿੰਗ ਤੋਂ ਜਾਂ ਫਿਰ ਹੀਟ ਵੇਵਸ ਤੋਂ ਜਿਹੜਾ ਇਹਨੂੰ ਘਟਾਇਆ ਜਾ ਸਕੇ, ਜਾਂ ਆਪਾਂ ਕੋਈ ਜਿਸ ਤਰ੍ਹਾਂ ਟਰੀ ਆਪਾਂ ਕਹਿ ਦਿੰਦੇ ਹਾਂ ਕਿ ਇਹਦੀ ਪਲਾਂਟੇਸ਼ਨ ਜ਼ਿਆਦਾ ਕਰਨੀ ਚਾਹੀਦੀ ਹੈ, ਇਹਦੇ ਨਾਲ ਕੁਝ ਫਰਕ ਪਏਗਾ?
ਬਿਲਕੁਲ ਜੀ, ਸਾਨੂੰ ਵੱਧ ਤੋਂ ਵੱਧ ਪਲਾਂਟਸ ਲਾਉਣੇ ਚਾਹੀਦੇ ਨੇ, ਕਿਉਂਕਿ ਪਲਾਂਟਸ ਦੇ ਨਾਲ ਕੂਲਿੰਗ ਹੁੰਦੀ ਹੈ। ਜਿਵੇਂ ਜਿਵੇਂ ਵੈਜੀਟੇਸ਼ਨ ਘੱਟ ਰਹੀ ਹੈ, ਅਸੀਂ ਸਿਟੀਜ਼ ਵਿੱਚ ਦੇਖਿਆ ਦੇਖ ਰਹੇ ਹਾਂ ਕੰਕਰੀਟ ਸਰਫੇਸ ਜ਼ਿਆਦਾ ਹੋਈ ਜਾ ਰਿਹਾ, ਵੈਜੀਟੇਸ਼ਨ ਘੱਟ ਆ। ਸੋ ਉਹਦੇ ਨਾਲ ਜਿਹੜੀ ਅਰਬਨ ਹੀਟ ਆਈਲੈਂਡਸ ਬਣ ਜਾਂਦੇ ਨੇ, ਸੋ ਵਾਰਮਿੰਗ ਬਹੁਤ ਹੁੰਦੀ ਹੈ। ਸੋ ਸਾਨੂੰ ਵੱਧ ਤੋਂ ਵੱਧ ਟਰੀਜ਼ ਲਾਉਣੇ ਚਾਹੀਦੇ ਆ। ਸਾਨੂੰ ਸਾਰੀਆਂ ਉਸ ਤਰ੍ਹਾਂ ਦੀਆਂ ਪ੍ਰੈਕਟਿਸਿਸ ਫੋਲੋ ਕਰਨੀਆਂ ਚਾਹੀਦੀਆਂ ਨੇ ਕਿ ਜਿਹਦੇ ਨਾਲ ਅਸੀਂ ਗ੍ਰੀਨ ਹਾਊਸ ਗੈਸਸ ਦੀ ਐਮਿਸ਼ਨ ਨੂੰ ਘੱਟ ਕਰ ਸਕੀਏ, ਚਾਹੇ ਉਹ ਲਾਈਫ ਸਟਾਈਲ ਚੇਂਜਸ ਨੇ, ਚਾਹੇ ਉਹ ਵਹੀਕੂਲਰ ਪੋਲਿਊਸ਼ਨ ਦੀ ਗੱਲ ਕਰਦੇ ਹਾਂ। ਸੋ ਹਰ ਤਰ੍ਹਾਂ ਨਾਲ ਹੀ ਸਾਨੂੰ ਇਹ ਜਿਹੜਾ ਕਰਨਾ ਚਾਹੀਦਾ ਕਿ ਕਿਵੇਂ ਨਾ ਕਿਵੇਂ ਅਸੀਂ ਜਿਹੜੀ ਪਲਾਂਟੇਸ਼ਨ ਵੱਧ ਤੋਂ ਵੱਧ ਕਰੀਏ ਔਰ ਗ੍ਰੀਨ ਹਾਊਸ ਗੈਸਸ ਦੀ ਐਮਿਸ਼ਨ ਨੂੰ ਘੱਟ ਤੋਂ ਘੱਟ ਕਰੀਏ।
ਜੀ ਮੈਮ, ਆਖਰੀ ਸਵਾਲ ਅਗਰ ਤੁਸੀਂ ਜਵਾਬ ਦੇਣਾ ਚਾਹੋ, ਕਰੰਟ ਵੈਦਰ ਕੰਡੀਸ਼ਨਸ ਨੂੰ ਦੇਖ ਕੇ ਕੀ ਲੱਗਦਾ ਕਿ ਅ, ਖੇਤੀਬਾੜੀ ਉੱਤੇ ਜਾਂ ਕ੍ਰੌਪਸ ਦੇ ਉੱਤੇ ਕੀ ਕੁਝ ਅਸਰ ਦੇਖ ਰਹੇ ਹੋ?
ਅ, ਜੀ, ਅ, ਇਸ ਵਾਰੀ ਜੇ ਅਸੀਂ ਮੌਨਸੂਨ ਸੀਜ਼ਨ ਦੀ ਗੱਲ ਕਰੀਏ ਤਾਂ ਮੌਨਸੂਨ ਦੀ ਬਾਰਿਸ਼ ਨਾਰਮਲ ਤੋਂ ਕਾਫੀ ਉੱਪਰ ਹੋਈ ਹੈ, ਪਰ ਹੁਣ ਕਿਉਂਕਿ ਮੌਨਸੂਨ ਰਿਸੀਡ ਕਰ ਚੁੱਕਿਆ ਔਰ ਜਿਹੜੀਆਂ ਕਲੀਅਰ ਵੈਦਰ ਕੰਡੀਸ਼ਨਸ ਨੇ, ਸੋ ਕਮਿੰਗ ਡੇਜ਼ ਦੇ ਵਿੱਚ ਵੀ ਜਿਹੜੇ ਪੰਜ ਛੇ ਦਿਨ ਨੇ, ਫਿਲਹਾਲ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ। ਸੋ ਫਾਰਮਰਸ ਜਿਹੜੇ ਨਾਰਮਲ ਫਾਰਮ ਆਪਰੇਸ਼ਨਸ ਨੇ, ਉਹਨਾਂ ਨੂੰ ਕੰਟੀਨਿਊ ਕਰ ਸਕਦੇ ਨੇ।
ਬਹੁਤ ਬਹੁਤ ਸ਼ੁਕਰੀਆ ਮੈਮ Ludhiana Live ਨਾਲ ਗੱਲਬਾਤ ਕਰਨ ਲਈ। ਪਵਨੀਤ ਕੌਰ ਕਿੰਗਰਾ ਮੈਮ ਮੇਰੇ ਨਾਲ ਸੀਗੇ, ਜਿਨ੍ਹਾਂ ਨੇ ਪੂਰੀ ਵੈਦਰ ਕੰਡੀਸ਼ਨ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਔਰ ਨਾਲ ਹੀ ਦੱਸਿਆ ਕਿ ਆਉਣ ਵਾਲੇ ਪੰਜ ਛੇ ਦਿਨ ਜਿਹੜੇ ਨੇ ਅ, ਇਸੇ ਤਰ੍ਹਾਂ ਦੇ ਨਾਲ ਨਾਰਮਲ ਤੋਂ ਇੱਕ ਜਾਂ ਦੋ ਡਿਗਰੀ ਟੈਂਪਰੇਚਰ ਜਿਹੜਾ ਹੈ ਉੱਪਰ ਰਹਿਣ ਦੀ ਸੰਭਾਵਨਾ ਹੈ। ਹੀਟ ਜਿਹੜੀ ਹੈ ਮਹਿਸੂਸ ਕੀਤੀ ਜਾਏਗੀ ਦੁਪਹਿਰ ਦੇ ਟਾਈਮ, ਲੇਕਿਨ ਰਾਤ ਦੇ ਵੇਲੇ ਦਾ ਟੈਂਪਰੇਚਰ ਥੋੜਾ ਜਿਹਾ ਜ਼ਰੂਰ ਘਟੇਗਾ। ਤੁਸੀਂ ਵੀ ਪ੍ਰੀਕਾਸ਼ਨਸ ਲਓ ਔਰ ਸਭ ਤੋਂ ਵੱਡੀ ਗੱਲ, ਆਪਣੀ ਜ਼ਿੰਮੇਵਾਰੀ ਜ਼ਰੂਰ ਨਿਭਾਓ। ਇੱਕ ਘੱਟੋ ਘੱਟ ਇੱਕ ਟਰੀ ਜਾਂ ਇੱਕ ਪੌਦਾ ਜਿਹੜਾ ਉਹ ਜ਼ਰੂਰ ਲਗਾਓ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.